ਹੈਲੋ ਗਾਇਜ਼, ਹੈਲੋ, ਕੀ ਹਾਲ ਚਾਲ ਹੈ? Welcome to my another vlog. Hope ਕਰਦਾ ਸਾਰੇ ਵਧੀਆ ਹੋਣਗੇ, ਬਹੁਤ ਵਧੀਆ, ਹਨਾ? ਚਲੋ ਜੇ ਸਾਰੇ ਵਧੀਆ ਨੇ, ਬਹੁਤ ਵਧੀਆ ਗੱਲ ਹੈ। ਤੁਹਾਡਾ ਸਵਾਗਤ ਕਰਦਾ ਅੱਜ ਆਪਣੇ ਨਵੇਂ ਵੀਡੀਓ ਦੇ ਵਿੱਚ, ਜੋ ਕਿ ਬਹੁਤ ਹੀ ਵਧੀਆ ਤੁਹਾਡੇ ਵਾਸਤੇ ਚੀਜ਼ ਲੈ ਕੇ ਆਇਆ, ਬਹੁਤ ਸੋਹਣੀ ਚੀਜ਼। ਨਾ ਵੀਡੀਓ ਲੰਬੀ ਕਰਦਾ ਹੋਇਆ, ਇੱਕੋ ਗੱਲ ਦੁਬਾਰਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਹੈ ਨਾ? ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਹੀ ਇਹ ਵੀਡੀਓ ਵਾਇਰਲ ਹੋਣੀ ਹੈ, ਜੋ ਮੈਂ ਤੁਹਾਡੇ ਵਾਸਤੇ ਇੰਨੀ ਵਧੀਆ ਵਧੀਆ ਵੀਡੀਓਜ਼ ਲੈ ਕੇ ਆ ਰਿਹਾ ਨਾ। ਤੁਸੀਂ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ, ਪਿਛਲੀ ਵੀਡੀਓ 'ਚ ਵੀ ਬਹੁਤ ਵਧੀਆ ਰਿਸਪੌਂਸ ਆ ਰਹੇ ਨੇ ਮੈਨੂੰ, ਤੇ ਮੈਂ ਚਾਹੁੰਦਾ ਕਿ ਹੋਰ ਵੱਧ ਤੋਂ ਵੱਧ ਇਹ ਵੀਡੀਓ ਵਾਇਰਲ ਹੋਵੇ, ਜੋ ਕਿ ਲੋਕਾਂ ਤੱਕ ਪਹੁੰਚੇ ਤੇ ਹੋਰ ਤੁਹਾਡੇ ਨਾਲ ਬਹੁਤ ਵਧੀਆ ਵਧੀਆ ਚੀਜ਼ਾਂ ਆਪਾਂ ਸਾਂਝੀਆਂ ਕਰੀਏ, ਹੈ ਨਾ? ਤੇ ਉਹ ਇਦਾਂ ਹੀ ਹੋਣਗੀਆਂ ਜਦੋਂ ਆਪਾਂ ਨੂੰ ਵਧੀਆ ਵਧੀਆ ਕਮੈਂਟਸ ਆਉਣਗੇ, ਵਧੀਆ ਵਧੀਆ ਹੋਰ ਸ਼ੇਅਰ ਹੋਣਗੀਆਂ ਤੇ ਚੈਨਲ ਸਬਸਕ੍ਰਾਈਬ ਹੋਊਗਾ, ਹੈ ਨਾ? ਚਲੋ ਫਿਰ ਵੀ ਤੁਹਾਡਾ ਦਿਲੋਂ ਧੰਨਵਾਦ ਹੈ, ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ ਵੀਡੀਓਜ਼ ਨੂੰ। ਤੇ ਵੀਡੀਓ ਜ਼ਿਆਦਾ ਲੰਬੀ ਨਾ ਖਿੱਚਦਾ ਹੋਇਆ, ਤੁਹਾਡੇ ਵਾਸਤੇ ਅੱਜ ਮੈਂ ਨਵੀਂ ਜਗ੍ਹਾ ਲੈ ਕੇ ਆਇਆ, ਜੋ ਹੈਗੀ ਹੈ ਸੈਕਟਰ ਸੱਤਰ। ਹਾਂਜੀ, ਸੈਕਟਰ ਸੱਤਰ ਦੇ ਵਿੱਚ ਇੱਥੇ ਬੂਥ ਆਲਰੇਡੀ ਬਣ ਰੱਖੇ ਨੇ, ਬਟ ਕੁਝ ਬੂਥ, ਦੋ ਕੁ ਮੇਰੇ ਹਿਸਾਬ ਨਾਲ ਦੋ ਜਾਂ ਤਿੰਨ ਇੱਥੇ ਰੈਂਟਡ ਵਾਸਤੇ ਜਗ੍ਹਾ ਖਾਲੀ ਪਈ ਹੈ। ਬੂਥ ਬਹੁਤ ਸੋਹਣੀ ਪਲੇਸ ਤੇ ਹੈ, ਚਲਦੀ ਰੋਡ ਤੇ ਹੈ, ਬਹੁਤ ਵਧੀਆ ਜਗ੍ਹਾ ਤੇ ਹੈ, ਬਹੁਤ ਵਧੀਆ ਪਾਰਕਿੰਗ ਹੈ, ਸਭ ਕੁਝ ਬਹੁਤ ਵਧੀਆ ਏਰੀਆ, ਡਿਵੈਲਪਡ ਏਰੀਆ ਦੇ ਵਿੱਚ ਹੈਗਾ ਇਹ ਬੂਥ। ਤੇ ਅੱਜ ਤੁਹਾਡੇ ਵਾਸਤੇ ਆਪਾਂ ਉਹੀ ਚੀਜ਼ ਦਿਖਾਉਣ ਲੱਗੇ ਹਾਂ, ਬਟ ਇਹ ਪ੍ਰਮੋਸ਼ਨਲ ਵੀਡੀਓ ਨਹੀਂ ਹੈ, ਸਪਾਂਸਰਸ਼ਿਪ ਨਹੀਂ ਹੈ, ਇਹ ਜਸਟ ਮੇਰੇ ਵੀਡੀਓ ਇਸ ਕਰਕੇ ਹੈ ਕਿ ਤੁਹਾਡੇ ਤੱਕ ਇਹ ਪਹੁੰਚ ਪਾਉਣ ਚੀਜ਼ਾਂ ਤੇ ਤੁਸੀਂ ਆਪਣੇ ਆਪ ਨੂੰ ਡਿਵੈਲਪ ਕਰ ਸਕੋ, ਤੁਸੀਂ ਆਪਣੇ ਆਪ ਨੂੰ ਹੋਰ ਉੱਪਰ ਗਰੋਥ ਕਰ ਸਕੋ। ਇਸ ਵੀਡੀਓ ਦਾ ਮਤਲਬ ਇਹੀ ਹੁੰਦਾ, ਕੋਈ ਸਪਾਂਸਰਸ਼ਿਪ ਨਹੀਂ ਹੈ ਨਾ। ਤੇ ਇੱਕ ਵਾਰ ਤੁਹਾਨੂੰ ਮੈਂ ਵਿਊ ਦਿਖਾਉਂਦਾ ਕਿੱਥੇ ਹੈਗੀ ਹੈ ਇਹ ਜਗ੍ਹਾ, ਇੱਕ ਵਾਰ ਤੁਸੀਂ ਚੈੱਕ ਕਰਿਓ ਤੇ ਦੱਸਿਓ ਮੈਨੂੰ ਕਮੈਂਟ ਸੈਕਸ਼ਨ 'ਚ ਤੁਹਾਨੂੰ ਕਿੱਦਾਂ ਦੀ ਜਗ੍ਹਾ ਇਹ ਲੱਗੀ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਸੈਕਟਰ ਸੱਤਰ ਦੇ ਬੂਥਾਂ ਦੇ ਵਿੱਚ। ਤੋ ਆਹ ਹੈਗੀ ਆ ਮਾਰਕੀਟ, ਸ਼ਾਇਦ ਕੁਝ ਲੋਕਾਂ ਨੂੰ ਪਤਾ ਲੱਗ ਵੀ ਗਿਆ ਹੋਊਗਾ ਕਿੱਥੇ ਦੀ ਮੈਂ ਗੱਲ ਕਰ ਰਿਹਾ। ਜੇ ਨਹੀਂ ਪਤਾ ਲੱਗਿਆ, ਮੈਂ ਤਾਂ ਵੀ ਤੁਹਾਡੇ ਨਾਲ ਸਾਂਝੀ ਕਰ ਦਾਂਗਾ ਜਗ੍ਹਾ। ਇੱਕ ਵਾਰ ਤੁਸੀਂ ਜਗ੍ਹਾ ਦੇਖ ਲਓ, ਪਾਰਕਿੰਗ ਜਗ੍ਹਾ ਦੇਖ ਲਓ। ਅੱਜ ਸੰਡੇ ਹੈਗਾ, ਸੰਡੇ ਕਰਕੇ ਅੱਜ ਸ਼ਾਪਸ ਬੰਦ ਨੇ ਤੇ ਇਹ ਵੈਸੀ ਸ਼ਾਪਸ ਭਰੀ ਹੋਈਆਂ। ਜਿੱਥੇ ਤੁਹਾਨੂੰ ਦਿਖ ਰਿਹਾ ਨਾ ਆਪਣਾ ਸਚਦੇਵਾ ਸੁਪਰ ਮਾਰਟ ਦੇ ਨਾਲ ਜਿਹੜੇ ਵਾਈਟ ਕਲਰ ਦਾ ਬਿਲਡਿੰਗ ਹੈਗੀ ਹੈ ਨਾ, ਇਹ ਜਗ੍ਹਾ ਖਾਲੀ ਪਈ ਹੈ ਤੇ ਇਹ ਵਾਲਾ ਬੂਥ ਖਾਲੀ ਪਿਆ। ਇਹ ਇਹਦੀ ਬੈਕ ਸਾਈਡ ਲੱਗਦੀ ਹੈ ਵੈਸੇ ਬੇਸਿਕਲੀ, ਤੁਹਾਨੂੰ ਫਰੰਟ ਸਾਈਡ ਤੇ ਹਲੇ ਮੈਂ ਲੈ ਕੇ ਚੱਲਦਾ, ਆਪਾਂ ਇੱਧਰੋਂ ਵੀ ਜਾ ਸਕਦੇ ਹਾਂ। ਆਓ ਚਲੀਏ। ਇਹ ਪੈਂਦੀ ਹੈ ਫਰੰਟ ਸਾਈਡ ਦੀ ਮਾਰਕੀਟ। ਤੇ ਆਓ ਆਪਾਂ ਥੋੜਾ ਹੋਰ ਅੱਗੇ ਚੱਲਦੇ ਹਾਂ। ਇਹ ਸਾਰੀ ਫਰੰਟ ਜਗ੍ਹਾ ਆ, ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਫਰੰਟ ਜਗ੍ਹਾ। ਇਹਦੇ ਪਿੱਛੇ ਵਾਲੀ ਇੱਥੇ ਮੈਂ ਪਹਿਲਾਂ ਤੁਹਾਨੂੰ ਦਿਖਾਇਆ ਸੀ ਉਹ ਬੈਕ ਸੀਗੀ, ਇਹ ਸਾਰੀ ਫਰੰਟ ਆ।
ਤੇ ਸਾਰੀ ਫਰੰਟ ਮਾਰਕੀਟ ਪੈਂਦੀ ਹੈ। ਤੇ ਹਾਂਜੀ, ਇਹ ਹੈਗੀ ਹੈ ਆਪਣੀ ਮਾਰਕੀਟ ਸੈਕਟਰ ਸੱਤਰ ਦੀ। ਤੇ ਬੇਸਿਕਲੀ ਤੁਹਾਨੂੰ ਮੈਂ ਸੱਤਰ ਸੈਕਟਰ ਦੀ ਹੋਰ ਵੀ ਮਾਰਕੀਟ ਦਿਖਾਈ ਸੀ, ਹੈ ਨਾ, ਤੇ ਇਹ ਵੀ ਉਹਨਾਂ ਚੋਂ ਇੱਕ ਮਾਰਕੀਟ ਹੈਗੀ ਹੈ ਜੋ ਬਿਲਕੁਲ ਸੈਕਟਰ ਸੱਤਰ ਦੀ ਮੇਨ ਰੋਡ ਤੇ। ਤੁਸੀਂ ਪਿੱਛੇ ਆਂਦੀ ਜਾਂਦੀ ਚੀਜ਼ਾਂ ਦੇਖ ਹੀ ਰਹੇ ਹੋ, ਆਵਾਜ਼ ਤੁਹਾਨੂੰ ਆਈ ਰਹੀ ਹੈ, ਹੈ ਨਾ। ਕਾਫੀ ਜ਼ਿਆਦਾ ਆਵਾਜਾਈ ਇੱਥੇ ਹੈਗੀ ਹੈ, ਬਹੁਤ ਜ਼ਿਆਦਾ ਲੋਕ ਇੱਥੋਂ ਟਰੈਵਲ ਕਰਦੇ ਆ, ਆਉਂਦੇ ਜਾਂਦੇ ਰਹਿੰਦੇ ਆ। ਕਿੱਥੇ ਹੈਗੀ ਹੈ ਤੁਹਾਨੂੰ ਮੈਂ ਸਾਰੀ ਜਗ੍ਹਾ ਲਈ ਦੱਸਦਾ। ਇੱਕ ਵਾਰ ਤੁਸੀਂ ਮੇਰੇ ਪਿੱਛੇ ਵੀ ਦੇਖ ਲਓ, ਕਾਫੀ ਲੋਕੀ ਆ ਜਾ ਰਹੇ ਨੇ ਤੇ ਚਲਦੀ ਜਗ੍ਹਾ ਹੈਗੀ ਹੈ ਪੂਰੀ ਇਹ। ਤੇ ਇੱਥੇ ਜੋ ਵੀ ਤੁਸੀਂ ਕੰਮ ਖੋਲ੍ਹੋਗੇ ਉਹ ਚੱਲਣਾ ਹੀ ਚੱਲਣਾ, ਕਿਉਂਕਿ ਇਹ ਮਾਰਕੀਟ ਬਹੁਤ ਵਧੀਆ ਜਗ੍ਹਾ ਤੇ ਬਣੀ ਹੋਈ ਹੈ। ਇਹਦੇ ਨਾਲ ਦੀ ਪਹਿਲੇ ਤੁਹਾਨੂੰ ਹੋਰ ਵੀ ਮੈਂ ਜਗ੍ਹਾ ਦਿਖਾਈ ਸੀਗੀ, ਇਹ ਹੁਣ ਦੂਜੀ ਜਗ੍ਹਾ ਹੈਗੀ ਹੈ ਜਿੱਥੇ ਮੈਂ ਤੁਹਾਨੂੰ ਇਹ ਲੈ ਕੇ ਆਇਆ। ਇਹ ਹੈਗੀ ਆ, ਅਗਰ ਮੈਂ ਮਟੌਰ ਤੋਂ ਆਪਣਾ ਜਿਹੜਾ ਸੱਤਰ ਸੈਕਟਰ ਦਾ ਗੁਰਦੁਆਰਾ ਤੇ ਬ੍ਰਿਟਿਸ਼ ਸਕੂਲ ਹੈਗਾ, ਬ੍ਰਿਟਿਸ਼ ਸਕੂਲ ਦੇ ਬਿਲਕੁਲ ਸਾਹਮਣੇ, ਬ੍ਰਿਟਿਸ਼ ਸਕੂਲ ਦੇ ਸਾਹਮਣੇ ਤੇ ਮਟੌਰ ਤੋਂ ਜੇ ਆਪਾਂ ਸੈਕਟਰ ਸੱਤਰ ਜਾਂ ਮੇਨ ਰੋਡ ਵੱਲ ਜਾਈਏ ਤੇ ਇਹ ਰਸਤੇ 'ਚ ਮਾਰਕੀਟ ਆਂਦੀ ਹੈ। ਤੇ ਆਹ ਹੈਗਾ ਸੈਕਟਰ ਸੱਤਰ ਦਾ ਗੁਰਦੁਆਰਾ, ਜਿਹਦੇ ਬਿਲਕੁਲ ਅਪੋਜ਼ਿਟ ਮਾਰਕੀਟ ਪੈਂਦੀ ਹੈ। ਆਹ ਤੁਸੀਂ ਰੋਡ ਦੇਖ ਹੀ ਸਕਦੇ ਹੋ ਤੇ ਆਹ ਹੈਗੀ ਆ ਗੁਰਦੁਆਰਾ। ਉਹ ਪਿੱਛੇ ਅਮਰ ਹਸਪੀਟਲ ਹੈਗਾ ਸਾਹਮਣੇ, ਉਹ ਜਿੱਥੇ ਪਿੱਛੇ ਬਿਲਡਿੰਗ ਦਿਖ ਰਹੀ ਉਹਦੇ ਨਾਲ ਹੀ ਅਮਰ ਹਸਪੀਟਲ ਹੈ। ਤੇ ਆਹ ਰੋਡ ਬਿਲਕੁਲ ਚਲਦੀ ਹੋਈ ਰੋਡ ਹੈ ਤੇ ਉਹਦੇ ਸਾਹਮਣੇ ਹੀ ਇਹ ਮਾਰਕੀਟ ਹੈਗੀ ਆ ਆ ਪੂਰੀ। ਤੇ ਜੋ ਜਿੱਥੇ ਲਿਖਿਆ ਹੋਇਆ ਆਪਣਾ ਸਮੋਸਾ ਹੱਬ, ਉਹ ਜਿਹੜਾ ਬੂਥ ਹੈਗਾ ਉਹ ਬੇਸਿਕਲੀ ਜਿਹੜਾ ਹੈਗਾ ਉਹ ਰੈਂਟ ਵਾਸਤੇ ਹੈਗਾ। ਨੰਬਰ ਉਹਨਾਂ ਨੇ ਉੱਪਰ ਲਿਖਿਆ ਹੋਇਆ, ਤੁਸੀਂ ਮੇਰੀ ਵੀਡੀਓ ਪੌਜ਼ ਕਰਕੇ ਆਪਣਾ ਨੰਬਰ ਨੋਟ ਕਰਕੇ ਕਾਲ ਕਰ ਸਕਦੇ ਹੋ। ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਪਿੱਛੋਂ ਦੀ ਕਿ ਵਾਈਟ ਕਲਰ ਦੀ ਜਿਹੜੀ ਉਹ ਦਿਖ ਰਹੀ ਹੈ ਬਿਲਡਿੰਗ ਜੀ, ਹੈ ਨਾ, ਬੂਥ, ਤੇ ਉਹ ਆਪਣਾ ਹੈਗਾ ਬੇਸਿਕਲੀ ਬੂਥ ਖਾਲੀ। ਹੋਰ ਵੀ ਇੱਥੇ ਇੱਕ ਅੱਧਾ ਹੈਗਾ, ਫਿਲਹਾਲ ਮੈਨੂੰ ਇਹਦੇ ਬਾਰੇ ਪਤਾ ਚੱਲਿਆ। ਤੇ ਤੁਸੀਂ ਨੰਬਰ ਨੋਟ ਕਰਕੇ ਜ਼ਰੂਰ ਆ ਸਕਦੇ ਹੋ। ਤੇ ਜਗ੍ਹਾ ਹੈਗੀ ਆ ਸੈਕਟਰ ਸੱਤਰ ਦਾ ਗੁਰਦੁਆਰਾ, ਬਿਲਕੁਲ ਉਹਦੇ ਅਪੋਜ਼ਿਟ ਹੀ ਪੈਂਦੀ ਆ ਮਾਰਕੀਟ ਆਹ ਵਾਲੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਰੋਡ ਚੱਲਦੀ ਹੈ ਇੱਧਰ ਵਾਲੀ ਰੋਡ ਮਟੌਰ ਨੂੰ ਜਾਂਦੀ ਹੈ, ਮਟੌਰ ਪਿੰਡ ਨੂੰ, ਤੇ ਰੋਡ ਤੋਂ ਇੱਧਰ ਵਾਲੇ ਪਾਸੇ ਆਪਣਾ ਸੈਕਟਰ ਸੱਤਰ ਮੇਨ ਰੋਡ ਜਿਹੜੇ ਹਾਈਵੇ ਹੈਗੀ ਚੰਡੀਗੜ੍ਹ ਤੋਂ ਨਿਕਲਦਾ ਹੈ ਨਾ, ਜੁਬਲੀ ਵਾਕ ਨੂੰ ਨਿਕਲਦਾ, ਇਹ ਉਹ ਵਾਲੀ ਰੋਡ ਹੈ। ਤੇ ਰਸ਼ ਪੂਰਾ ਹੈਗਾ, ਤੁਸੀਂ ਅੱਜ ਪੂਰਾ ਚੈੱਕ ਕਰ ਸਕਦੇ ਹੋ। ਤੇ ਜੋ ਵੀ ਕੰਮ ਕਰੋਗੇ ਰੋਡ ਉੱਤੇ ਦੁਕਾਨ ਹੈ, ਤੁਹਾਡਾ ਚੱਲਣਾ ਹੀ ਚੱਲਣਾ। ਤੇ ਹੁਣ ਜੇ ਗੱਲ ਕਰੀਏ ਰੈਂਟ ਦੀ, ਹੈ ਨਾ, ਰੈਂਟ ਜਿੱਥੇ ਤੱਕ ਮੇਰਾ ਆਈਡੀਆ ਹੈਗਾ ਕੁਛ ਚਾਲੀ ਕੁ ਹਜ਼ਾਰ ਰੁਪਇਆ ਹੈਗਾ ਪਰ ਮੰਥ ਦਾ। ਤੇ ਬਾਕੀ ਜੇ ਤੁਸੀਂ ਘੱਟ ਕਰਾਉਣਾ ਚਾਹੁੰਦੇ ਹੋ ਤੇ ਤੁਸੀਂ ਡਾਇਰੈਕਟ ਫੋਨ ਕਰਕੇ ਗੱਲ ਕਰ ਸਕਦੇ ਹੋ। ਤੁਹਾਨੂੰ ਮੈਂ ਪਹਿਲੇ ਵੀ ਇਹੀ ਗੱਲ ਕਹੀ ਸੀਗੀ ਕਿ ਮੇਰਾ ਕੋਈ ਇਹ ਸਪਾਂਸਰਸ਼ਿਪ ਜਾਂ ਪ੍ਰਮੋਸ਼ਨਲ ਵੀਡੀਓ ਨਹੀਂ ਹੈ। ਨੰਬਰ ਮੈਂ ਤੁਹਾਨੂੰ ਸਾਹਮਣੇ ਦਿੱਤਾ, ਤੁਸੀਂ ਡਾਇਰੈਕਟ ਬੰਦੇ ਨਾਲ ਗੱਲ ਕਰ ਸਕਦੇ ਹੋ। ਗੱਲ ਕਰਕੇ ਤੁਸੀਂ ਆਪਣਾ ਰੇਟ ਜੋ ਵੀ ਹੈ, ਜਿੰਨਾ ਤੁਹਾਨੂੰ ਲੱਗਦਾ, ਜਿੰਨਾ ਤੁਹਾਡਾ ਬਜਟ ਹੈ, ਤੁਸੀਂ ਓਨਾ ਕਰਾ ਸਕਦੇ ਹੋ ਗੱਲ ਕਰਕੇ। ਨੈਗੋਸ਼ੀਏਬਲ ਹੋਏਗਾ, ਜ਼ਰੂਰ ਹੋਏਗਾ, ਬਟ ਚਾਲੀ ਹਜ਼ਾਰ ਮੇਰੇ ਹਿਸਾਬ ਨਾਲ ਇਹਦਾ ਰੈਂਟ ਹੈਗਾ, ਕਿਉਂਕਿ ਜੋ ਇੱਥੇ ਪਹਿਲੇ ਸੀਗੇ ਉਹ ਚਾਲੀ ਹਜ਼ਾਰ ਦਿੰਦੇ ਸੀਗੇ। ਅਗਰ ਤੁਹਾਡਾ ਘੱਟ ਹੁੰਦਾ ਤਾਂ ਤੁਸੀਂ ਕਰਾ ਸਕਦੇ ਹੋ। ਪਲੱਸ ਗੱਲ ਸਭ ਤੋਂ ਵਧੀਆ ਇਹ ਹੈ, ਤੁਸੀਂ ਮੇਰੇ ਪਿੱਛੇ ਰੋਡ ਦੇਖ ਹੀ ਰਹੇ ਹੋ, ਇਹ ਚਲਦੀ ਰੋਡ ਹੈ। ਕੰਮ ਕੁਝ ਵੀ ਖੋਲੂਗੇ ਉਹ ਚੱਲਣਾ ਹੀ ਚੱਲਣਾ। ਮੇਰੇ ਹਿਸਾਬ ਨਾਲ ਤਾਂ ਕੰਮ ਕਰਨ ਵਾਲਾ ਬੰਦਾ ਹੋਣਾ ਚਾਹੀਦਾ ਹੈ ਨਾ। ਜੇ ਕੰਮ ਕਰਨ ਵਾਲਾ ਬੰਦਾ ਹੋਊਗਾ, ਜ਼ਰੂਰ ਚੱਲੂਗੀ ਉਹਦੀ ਸ਼ਾਪ ਇੱਥੇ, ਕਿਉਂਕਿ ਹੋਰ ਵੀ ਇੱਥੇ ਬਹੁਤ ਸਾਰੀ ਸ਼ਾਪਸ ਨੇ, ਜਿਵੇਂ ਕਿ ਕੈਮਿਸਟ ਦੀ, ਸੁਪਰਮਾਰਟ ਜਾਂ ਹੋਰ ਸਟੇਸ਼ਨਰੀ ਦੀ, ਥੋੜ੍ਹੀ ਜਿਹੀ ਖਾਣ ਪੀਣ ਦੀ, ਕਾਫੀ ਸਾਰੀ ਹੈਗੀਆਂ ਨੇ। ਅਤੇ ਹਾਲੇ ਇੱਕੋ ਹੀ ਬੂਥ ਹੈਗਾ ਜਿਹੜਾ ਟੂਲੇਟ ਲੱਗਿਆ ਹੋਇਆ, ਬਾਕੀ ਸਾਰੇ ਫਿਲਡ ਨੇ। ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਇੱਥੇ ਕਾਫੀ ਕੁਛ ਵਧੀਆ ਚੱਲ ਸਕਦਾ, ਤਾਂ ਹੀ ਇੱਥੇ ਕਾਫੀ ਸਾਰੇ ਮਤਲਬ ਜਿੰਨੇ ਵੀ ਬੂਥ ਹੈਗੇ ਸਾਰੇ ਫਿਲਡ ਨੇ। ਅਤੇ ਚਾਲੀ ਹਜ਼ਾਰ ਰੈਂਟ ਹੈ, ਤੁਹਾਨੂੰ ਵੀ ਦੱਸਤਾ। ਸਿਕਿਉਰਿਟੀ ਕਿੰਨੀ ਹੋਏਗੀ, ਸਿਕਿਉਰਿਟੀ ਦਾ ਮੈਨੂੰ ਆਈਡੀਆ ਨਹੀਂ, ਬਟ ਇਹ ਹਾਲੇ ਲੀਜ਼ 'ਤੇ ਹੀ ਹੈਗਾ ਬੂਥ। ਪਿੱਛੇ ਵਧੀਆ ਵਧੀਆ ਰੋਡ 'ਤੇ ਆ, ਕੋਈ ਇੰਟੀਰੀਅਰ ਨਹੀਂ ਹੈ, ਕੋਈ ਉਹ ਨਹੀਂ ਹੈਗਾ, ਮੇਨ ਰੋਡ 'ਤੇ ਬੂਥ ਪੈਂਦਾ। ਤੁਸੀਂ ਦੇਖ ਰਹੇ ਹੋ ਆਉਂਦੇ ਜਾਂਦੇ ਲੋਕੀ ਇੱਥੋਂ ਆ ਰਹੇ ਨੇ, ਇੱਥੇ ਸਮਾਨ ਵੀ ਲੈ ਕੇ ਜਾਂਦੇ ਨੇ। ਕਰਿਆਨੇ ਸ਼ਾਪ ਆਲਰੇਡੀ ਓਪਨਡ ਹੈ। ਤੁਸੀਂ ਕੁਛ ਵੀ ਹੋਰ ਵੀ ਖੋਲ੍ਹਣਾ ਚਾਹੋ, ਚਾਹੇ ਤੁਸੀਂ ਕਰਿਆਨੇ ਦਾ ਖੋਲ੍ਹੋ, ਚਾਹੇ ਤੁਸੀਂ ਕਿਸੇ ਚੀਜ਼ ਦਾ ਵੀ ਖੋਲ੍ਹੋ, ਤੁਸੀਂ ਆਪਣਾ ਕੰਮ ਇੱਥੇ ਵਧੀਆ ਕਰ ਸਕਦੇ ਹੋ। ਹੋਰ ਵੀ ਇੱਥੇ ਬਹੁਤ ਸਾਰੀ ਚੀਜ਼ਾਂ, ਪਾਰਕਿੰਗ ਤੁਸੀਂ ਮੇਰੇ ਪਿੱਛੇ ਦੇਖ ਲਓ, ਪਾਰਕਿੰਗ ਦੀ ਸਪੇਸ ਪੂਰੀ ਹੈਗੀ ਖੁੱਲ੍ਹੀ। ਜਿੰਨੇ ਵੀ ਮੈਂ ਤੁਹਾਨੂੰ ਦਿਖਾਉਂਦਾ ਇੱਥੇ ਆਪਣੇ ਬੂਥ ਮਾਰਕੀਟ, ਉਹਦੀ ਮੈਂ ਪਹਿਲੇ ਇਹ ਚੀਜ਼ ਦੇ ਦਾਂ ਕਿ ਪਾਰਕਿੰਗ ਹੋਣੀ ਚਾਹੀਦੀ, ਕਿਉਂਕਿ ਜੇ ਪਾਰਕਿੰਗ ਹੁੰਦੀ ਤਾਂ ਹੀ ਲੋਕੀ ਆਪਣਾ ਆਰਾਮ ਨਾਲ ਗੱਡੀ ਆਪਣੀ ਪਾਰਕ ਕਰਕੇ ਸਮਾਨ ਲੈ ਸਕਦੇ, ਕਿਉਂਕਿ ਨਹੀਂ ਤਾਂ ਕੀ ਹੁੰਦਾ, ਰੋਡ ਉੱਪਰ ਪਾਰਕਿੰਗ ਲਾਉਂਦੇ ਆ ਗੱਡੀ ਦੀ ਅਤੇ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਨਾ। ਥੋੜ੍ਹਾ ਸਮਾਨ ਲੈਣਾ ਹੁੰਦਾ ਤਾਂ ਲੋਕੀ ਚਲੋ ਲੈ ਜਾਂਦੇ ਆ, ਬਟ ਜੇ ਕਿਸੇ ਨੇ ਜ਼ਿਆਦਾ ਸਮਾਨ ਲੈਣਾ ਹੁੰਦਾ ਤਾਂ ਉਹ ਗੱਡੀ ਜ਼ਰੂਰ ਦੇਖਦੇ ਕਿ ਸਾਡੀ ਕਿੱਥੇ ਪਾਰਕ ਲੱਗੇ। ਇਹੀ ਚੀਜ਼ ਹੈ ਜੋ ਅੱਜ ਕੱਲ੍ਹ ਮੈਂ ਤੁਹਾਡੇ ਵਾਸਤੇ ਨਵੀਂ ਨਵੀਂ ਚੀਜ਼ਾਂ ਲੈ ਕੇ ਆ ਰਿਹਾ। ਬਹੁਤ ਸੋਹਣੇ ਸੋਹਣੇ ਹੋਰ ਡਿਵੈਲਪਮੈਂਟ ਹੋ ਰਹੀ ਹੈ ਮੋਹਾਲੀ ਸ਼ਹਿਰ ਦੇ ਵਿੱਚ, ਬਹੁਤ ਸੋਹਣੇ ਸੋਹਣੇ ਮਾਰਕੀਟ ਬਣ ਰਹੀ ਹੈ, ਜੋ ਮੈਂ ਤੁਹਾਨੂੰ ਸਾਰੀ ਚੀਜ਼ਾਂ ਨੋਟਿਸ ਕਰਾਵਾਂਗਾ। ਬਟ ਫਿਲਹਾਲ ਆਪਾਂ ਇਹ ਅੱਜ ਟੋਪਿਕ ਸੀਗਾ ਸੈਕਟਰ ਸੱਤਰ ਦਾ, ਮੈਨੂੰ ਕਵਰ ਕਰਨਾ ਸੀ, ਇੱਕ ਪੈਂਡਿੰਗ ਪਿਆ ਸੀਗਾ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਤਾ। ਸੈਕਟਰ ਸੱਤਰ ਦੇ ਗੁਰਦੁਆਰੇ ਸਾਹਮਣੇ ਬਿਲਕੁਲ, ਐਸ ਏ ਐਸ ਨਗਰ, ਮੋਹਾਲੀ, ਪੰਜਾਬ, ਉਹਦੇ ਸਾਹਮਣੇ, ਗੁਰਦੁਆਰਾ ਸਾਹਮਣੇ ਬਿਲਕੁਲ ਇਹ ਮਾਰਕੀਟ ਹੈਗੀ ਹੈ। ਅਤੇ ਹੋਪ ਕਰਦਾ ਤੁਹਾਨੂੰ ਵੀ ਇਹ ਬਹੁਤ ਵਧੀਆ ਲੱਗ ਰਹੀ ਹੋਏਗੀ ਮਾਰਕੀਟ। ਅਤੇ ਹੋਰ ਤੁਸੀਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ ਅਤੇ ਇਸ ਵੀਡੀਓ ਨੂੰ ਬਹੁਤ ਪਿਆਰ ਦਿਓ, ਹੈ ਨਾ। ਪੂਰਾ ਆਪਣਾ ਖਿੱਚ ਕੇ ਰੱਖੋ, ਸ਼ੇਅਰ, ਲਾਈਕ, ਸਭ ਕੁਝ, ਕਮੈਂਟ, ਹੈ ਨਾ, ਤਿੰਨੋਂ ਚੀਜ਼ਾਂ ਕਰੂੰਗੇ ਅਤੇ ਕਾਫੀ ਵਾਇਰਲ ਹੋਣਗੀਆਂ। ਤੁਹਾ ਤੁਸੀਂ ਨਹੀਂ ਲੈਣਾ ਚਾਹੁੰਦੇ, ਤੁਸੀਂ ਆਪਣੇ ਰਿਸ਼ਤੇਦਾਰਾਂ 'ਚ, ਦੋਸਤੀ ਯਾਰਾਂ 'ਚ, ਕਿਉਂਕਿ ਬਹੁਤ ਲੋਕੀ ਬਾਹਰ ਜਾ ਰਹੇ ਅੱਜ ਕੱਲ੍ਹ ਇੰਨਾ ਪੈਸਾ ਲਗਾ ਕੇ, ਤੀਹ ਤੀਹ ਚਾਲੀ ਲੱਖ, ਜੋ ਕਿ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਵਧੀਆ ਹੈਗਾ। ਇੱਥੇ ਬਹੁਤ ਵਧੀਆ ਚੀਜ਼ਾਂ, ਓਪਰਚੁਨਿਟੀਆਂ ਨੇ ਇੱਥੇ, ਆਪਣਾ ਕਰੋ, ਪੰਜਾਬ ਆਪਣਾ ਬਚਾਓ, ਪੰਜਾਬ ਦੇ ਬੰਦੇ ਇੱਥੇ ਰਹਿਣ, ਕੰਮ ਕਰਨ, ਆਪਣਾ ਵਧੀਆ ਇੱਥੇ ਗਰੋ ਕਰਨ। ਆਪਣਾ ਜਿੰਨੀ ਇੱਥੇ ਗਰੋਥ ਹੋਊਗੀ ਆਪਣੀ ਪੰਜਾਬ ਦੀ ਹੋਊਗੀ ਸਭ ਤੋਂ ਜ਼ਿਆਦਾ। ਅਤੇ ਇਹ ਚੀਜ਼ ਮੈਂ ਆਪਣੇ ਵੀਡੀਓ ਜ਼ਰੂਰ ਕਹਿੰਦਾ ਹੁੰਦਾ ਕਿ ਇੱਕ ਵਾਰ ਟਰਾਈ ਜ਼ਰੂਰ ਕਰਿਆ ਕਰੋ, ਅਗਰ ਤੁਹਾਡਾ ਇੱਥੇ ਕੰਮ ਬਣਦਾ ਤਾਂ ਇੱਥੇ ਆਪਣਾ ਜ਼ਰੂਰ ਖੋਲ੍ਹੋ, ਕੋਈ ਦਿੱਕਤ ਨਹੀਂ ਹੈਗੀ, ਸਾਰਾ ਕੁਛ ਇੱਥੇ ਅਵੇਲੇਬਲ ਆ ਅੱਜ ਦੇ ਟਾਈਮ 'ਚ। ਸੋ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ, ਸਭ ਕੁਛ ਇੱਥੇ ਹੀ ਤੁਹਾਨੂੰ ਮਿਲ ਜਾਣਾ। ਬਟ ਇਹ ਹੈ ਕਿ ਥੋੜ੍ਹੀ ਜਿਹੀ ਤੁਹਾਨੂੰ ਹਿੰਮਤ ਕਰਨੀ ਪੈਣੀ ਹੈ। ਉੱਥੇ ਜਾ ਕੇ ਵੀ ਤੁਸੀਂ ਹਿੰਮਤ ਹੀ ਕਰਦੇ ਹੋ ਅਤੇ ਇੱਥੇ ਵੀ ਕਰਕੇ ਦੇਖੋ, ਸ਼ਾਇਦ ਤੁਹਾਡਾ ਇੱਥੇ ਵਧੀਆ ਬਣ ਜਾਵੇ।
ਚਲੋ ਹੋਰ ਲੰਬੀ ਨਾ ਖਿੱਚਦਾ ਹੋਇਆ ਵੀਡੀਓ ਇੱਥੇ ਹੀ ਮੈਂ ਐਂਡ ਕਰਦਾ। ਤੇ ਜੋ ਵੀ ਤੁਸੀਂ ਕੁਝ ਪੁੱਛਣਾ ਹੋਵੇ, ਤੁਹਾਨੂੰ ਕੁਝ ਵੀ ਡਾਊਟ ਹੋਵੇ, ਜ਼ਰੂਰ ਮੈਨੂੰ ਕਮੈਂਟ ਕਰਿਓ। ਕਮੈਂਟ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸ ਦਾਂਗਾ, ਠੀਕ ਹੈ। ਮੈਂ ਜਿੰਨੇ ਵੀ ਮੈਨੂੰ ਕਮੈਂਟਸ ਆਉਂਦੇ ਆ, ਮੈਂ ਉਹਨਾਂ ਦਾ ਜ਼ਰੂਰ ਰਿਪਲਾਈ ਕਰਦਾ। ਇੱਦਾਂ ਦੀ ਗੱਲ ਨਹੀਂ ਕਿ ਮੈਂ ਰਿਪਲਾਈ ਨਹੀਂ ਕਰਦਾ, ਰਿਪਲਾਈ ਮੈਂ ਜ਼ਰੂਰ ਕਰਦਾ ਸਾਰੀ ਵੀਡੀਓ, ਸਾਰੇ ਕਮੈਂਟਸ ਦਾ। ਤੇ ਅੱਗੇ ਵੀ ਮੈਂ ਕਰਾਂਗਾ। ਜਿਹੜੀ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਹੋਊਗੀ, ਮੈਂ ਸਾਰਾ ਕੁਝ ਦੱਸਾਂਗਾ। ਜਿੱਥੇ ਜਿੱਥੇ ਤੁਸੀਂ ਚਾਹੋਗੇ ਕਿ ਇੱਥੇ ਇੱਥੇ ਬਣਾਓ। ਹੋਰ ਵੀ ਮੈਨੂੰ ਆਪਸ਼ਨ ਆ ਰੱਖੇ ਆ ਕਿ ਤੁਸੀਂ ਇੱਧਰ ਦਾ ਬਣਾ ਕੇ ਦਿਖਾਓ, ਆਪਣਾ ਚੰਡੀਗੜ੍ਹ ਦਾ ਵੀ ਦਿਖਾਓ, ਇੱਧਰ ਦਾ ਵੀ ਦਿਖਾਓ, ਹੋਰ ਵੀ ਏਰੀਆ ਕਵਰ ਕਰਨੇ ਆ। ਪਰ ਜਿਹੜੇ ਜਿਹੜੇ ਮੈਂ ਹਲੇ ਕਰ ਪਾ ਰਿਹਾ, ਉਹ ਤੁਸੀਂ ਦੇਖੋ, ਤੇ ਹੋਰ ਜੋ ਤੁਹਾਨੂੰ ਚੀਜ਼ ਚਾਹੀਦੀ ਹੋਊਗੀ, ਉਹ ਵੀ ਆਪਾਂ ਕਵਰ ਕਰਾਂਗੇ। ਤੇ ਇਸੇ ਨਾਲ ਹੀ ਕਰਦੇ ਹਾਂ ਆਪਾਂ ਵੀਡੀਓ ਐਂਡ। ਮਿਲਦੇ ਹਾਂ ਬਹੁਤ ਜਲਦੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਧਿਆਨ ਰੱਖਿਓ। Bye bye, take care, tata.